ਸਾਲ ਦੀ ਤਰ੍ਹਾਂ ਇਹ ਸਾਲਾਨਾ ਸਮਾਗਮ ਜਿਹੜੇ ਆ ਮਨਾਏ ਜਾਂਦੇ ਆ। ਵੱਡੇ ਭਾਗ ਹੋਣ, ਗੁਰੂ ਕੀ ਸੰਗਤ ਕਰਨ ਦਾ ਸੁਭਾਗ ਸਮਾਂ ਪ੍ਰਾਪਤ ਹੁੰਦਾ ਹੈ। ਗੁਰੂ ਗੁਰਦੇਵ ਦੀ ਪਾਵਨ ਬਾਣੀ ਜਦੋਂ ਆਪਾਂ ਪੜ੍ਹਦੇ ਹਾਂ ਤੇ ਹਜ਼ੂਰ ਨੇ ਪਾਵਨ ਸ਼ਬਦਾਂ ਦੇ ਰਾਹੀਂ ਕਿ ਵਡਭਾਗੀ ਕੌਣ ਨੇ ਤੇ ਭਾਗਹੀਣ ਕੌਣ ਨੇ, ਇਹਨਾਂ ਦੀ ਵਿਆਖਿਆ ਬੜੇ ਢੰਗ ਨਾਲ ਕੀਤੀ ਹੈ। ਕਈ ਵਾਰ ਆਪਾਂ ਭੁਲੇਖੇ ਵਿੱਚ ਪੈ ਜਾਂਦੇ ਹਾਂ ਕਿ ਸ਼ਾਇਦ ਜਿਨ੍ਹਾਂ ਦੇ ਕੋਲ ਜ਼ਿਆਦਾ ਜਾਇਦਾਦ ਹੈ, ਜ਼ਮੀਨ ਹੈ, ਕਾਰਾਂ ਕੋਠੀਆਂ ਨੇ, ਗੱਡੀਆਂ ਨੇ, ਉਹ ਵੱਡੇ ਭਾਗਾਂ ਵਾਲੇ ਨੇ। ਜਿਨ੍ਹਾਂ ਦੇ ਘਰ ਨੌਕਰ ਚਾਕਰ ਨੇ, ਕੰਮ ਕਰਨ ਵਾਲੇ ਬੇਸ਼ੁਮਾਰ ਕਾਮੇ ਨੇ, ਕਈ ਵਾਰੀ ਇਹਨਾਂ ਅੱਖਾਂ ਦੇ ਨਾਲ ਹੀ ਭੁਲੇਖਾ ਪੈ ਜਾਂਦਾ ਹੈ ਕਿ ਵੇਖੋ ਜੀ, ਇਹਨਾਂ ਦੇ ਕਿੱਡੇ ਵੱਡੇ ਭਾਗ ਆ, ਇਹਨਾਂ ਨੂੰ ਸਾਰਾ ਕੁਝ ਪਰਮੇਸ਼ਰ ਨੇ ਦਿੱਤਾ ਹੋਇਆ। ਪਰ ਜਦੋਂ ਗੁਰੂ ਸਾਹਿਬ ਦੀ ਅੱਖ ਦੇ ਨਾਲ ਵੇਖੀਏ ਤੇ ਗੁਰੂ ਸਾਹਿਬ ਕਹਿੰਦੇ, ਨਹੀਂ ਨਹੀਂ, ਇਹ ਤੇਰੇ ਜੀਵਨ ਦਾ ਇੱਕ ਅੱਖਾਂ ਦਾ ਭੁਲੇਖਾ ਤੇ ਹੋ ਸਕਦਾ ਹੈ, ਇੱਕ ਸੁਪਨਾ ਤੇ ਹੋ ਸਕਦਾ ਹੈ, ਪਰ ਵੱਡੇ ਭਾਗਾਂ ਵਾਲੇ ਉਹ ਨੇ ਜਿਹੜੇ ਗੁਰੂ ਕੀ ਸੰਗਤ ਵਿੱਚ ਆਠ ਕੇ ਬਹਿੰਦੇ। ਆਪਾਂ ਗੁਰੂ ਗੁਰਦੇਵ ਦੇ ਬਚਨ ਪੜ੍ਹਦੇ ਹਾਂ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ। ਵੱਡਿਆਂ ਭਾਗਾਂ ਵਾਲੇ ਆਂ ਜੋ ਗੁਰੂ ਚਰਨਾਂ ਵਿੱਚ ਬੈਠ ਕੇ ਰੱਬੀ ਗੁਣਾਂ ਨੂੰ ਧਿਆ ਕੇ ਸਾਡੇ ਇਤਿਹਾਸ ਦੇ ਉਹ ਪੰਨੇ ਜਿਹੜੇ ਨਾ ਪੜ੍ਹੇ ਸਕਣ ਜਾਣ ਵਾਲੇ ਆ ਤੇ ਨਾ ਥੱਕਣ ਵਾਲੇ ਆ, ਜੋ ਸਾਡੇ ਪੁਰਖਾਂ ਦਾ ਇਤਿਹਾਸ ਆਪ ਜੀ ਨੇ ਗੁਰੂ ਕੇ ਰਾਗੀ ਸਾਹਿਬਾਨਾਂ ਪਾਸੋਂ ਪਹਿਲਾਂ ਵੀ ਕਈ ਵਾਰੀ ਅਲੱਗ-ਅਲੱਗ ਪਿੰਡਾਂ ਵਿੱਚ ਹੋਕੇ ਵੀ ਦਿੱਤੇ ਕਿ ਮਾਤਾ ਗੁਜਰ ਕੌਰ, ਗੁਰੂ ਕਲਗੀਧਰ ਪਾਤਸ਼ਾਹ, ਵੱਡੇ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਇਹ ਸਾਲਾਨਾ ਸਮਾਗਮ। ਸੋ ਆਓ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਜਿੰਨਾ ਚਿਰ ਆਪਾਂ ਬਹਿਣਾ, ਓਨਾ ਚਿਰ ਗੱਲਾਂ ਬਾਤਾਂ ਤੋਂ ਸੰਕੋਚ ਕਰਨਾ ਹੈ। ਮਹਾਂਪੁਰਖਾਂ ਦਾ ਸਭ ਤੋਂ ਵੱਡਾ ਪਰਉਪਕਾਰ ਕੀ ਹੈ? ਕਿ ਜੀਵਾਂ ਦਾ ਭਲਾ ਕਰਨਾ, ਕਿ ਇਹਨਾਂ ਨੂੰ ਗੁਰੂ ਦੀ ਮੱਤ ਦੇ ਕੇ ਇਸ ਭਵ ਸਾਗਰ ਤੋਂ ਪਾਰ ਕਰਨਾ। ਬਾਬਾ ਸਾਧੂ ਸਿੰਘ ਜੀ ਮਹਾਂਪੁਰਖ ਛੜ ਵਾਲੇ, ਉਹਨਾਂ ਦੇ ਜਥੇਦਾਰ ਬਾਬਾ ਸੁਖਜੀਤ ਸਿੰਘ ਜੀ, ਉਹਨਾਂ ਦਾ ਤੇ ਨਾਲ ਉਹਨਾਂ ਨੇ ਪ੍ਰੇਰਿਤ ਕਰਕੇ ਸੰਗਤਾਂ ਨੂੰ ਇਸ ਪਾਸੇ ਲਾਇਆ। ਬੜਾ ਵੱਡਾ ਉਪਰਾਲਾ ਹੈ। ਸੋ ਮੈਂ ਸੰਗਤਾਂ ਨੂੰ ਬੇਨਤੀ ਕਰਦਾ, ਜਿਹੜੀਆਂ ਸੰਗਤਾਂ ਇੱਧਰ ਉੱਧਰ ਤੁਰੀਆਂ ਫਿਰਦੀਆਂ, ਆਓ ਭਾਈ ਆਪਾਂ ਗੁਰੂ ਚਰਨਾਂ ਵਿੱਚ ਬੈਠ ਕੇ ਰੱਬੀ ਗੁਣਾਂ ਦਾ ਰਸ ਲੈ ਕੇ ਆਪਣੀ ਜ਼ਿੰਦਗੀ ਨੂੰ ਵੀ ਰਸ ਭਰੀ ਕਰੀਏ। ਸੋ ਸਾਰੀਆਂ ਸੰਗਤਾਂ ਨੇ ਮੰਗਲਾਚਰਨ ਦੇ ਰੂਪ ਅੰਦਰ ਆਪ ਜੀ ਨੇ ਜੋ ਭਾਈ ਸਾਹਿਬ ਜੀ ਹੁਣਾਂ ਨੇ ਪਾਵਨ ਹੁਕਮ ਲਿਆ ਹੈ, ਉਹਨੂੰ ਆਧਾਰ ਲੈ ਕੇ ਕੁਝ ਸਮਾਂ ਆਪਾਂ ਸਤਿਗੁਰਾਂ ਜੀ ਦੀਆਂ ਰਹਿਮਤਾਂ ਭਰੀਆਂ ਬਖਸ਼ਿਸ਼ਾਂ ਪ੍ਰਾਪਤ ਕਰਨੀਆਂ। ਜੋ ਹੁਕਮਨਾਮੇ ਦੇ ਅੰਦਰ ਜੈਤਸਰੀ ਮਹੱਲਾ ਪੰਜਵਾਂ, ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ ਬਕੂ ਸ਼ੁਭ ਰਸਨਾ, ਦੀਜੈ ਪ੍ਰਾਨ ਅਕੋਰ। ਕਿ ਕਿਹੜੇ ਐਸੇ ਜਨ ਨੇ ਕਿ ਜਿਹੜੇ ਹਰੀ ਦੇ ਨਾਲ ਜੋੜਦੇ ਆ, ਕੇਵਲ ਜੋੜਨ ਤੋਂ ਬਾਅਦ ਉਹਨਾਂ ਨੂੰ ਕਿਸ ਰਸਤੇ ਤੇ ਲੈ ਕੇ ਜਾਂਦੇ ਆ, ਕਿੱਥੋਂ ਕਿੱਥੋਂ ਤੱਕ ਇਹ ਪੈੜਾਂ ਪੈਂਦੀਆਂ, ਇਹ ਆਪਾਂ ਵਾਚਣ ਦਾ ਯਤਨ ਕਰਾਂਗੇ। ਆਓ ਸਾਰੀਆਂ ਸੰਗਤਾਂ 1-2 ਮਿੰਟ ਵਾਸਤੇ ਸਾਰੀ ਸੰਗਤ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਸਿਮਰਨ ਕਰੀਏ। ਉਸ ਤੋਂ ਬਾਅਦ ਜੋ ਸਤਿਗੁਰਾਂ ਜਿੰਨੀ ਕੁ ਮੱਤ ਦਿੱਤੀ ਹੈ ਸੰਗਤਾਂ ਦੇ ਸੰਯੋਗ ਨਾਲ ਗੁਰੂ ਕੀ ਮੱਤ ਆਪਾਂ ਸਾਰਿਆਂ ਲੈਣੀ ਹੈ। ਸੋ ਸਾਰੀ ਸੰਗਤ ਆਓ ਕਰੋ ਕਿਰਪਾ, 1-2 ਮਿੰਟ ਵਾਸਤੇ ਸਿਮਰਨ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਰਹੇ, ਕਿਉਂਕਿ ਪਹਿਲੋਂ ਆਪਾਂ ਮਨ ਰੂਪੀ ਖੇਤ ਨੂੰ ਸਵਾਰੀਏ, ਉਹਦੇ ਤੋਂ ਬਾਅਦ ਗੁਰੂ ਰੂਪੀ ਬਚਨ ਦੇ ਫਸਲ ਆਪਣੇ ਜੀਵਨ ਅੰਦਰ ਪਾਈਏ, ਤਾਂ ਜੋ ਕਿ ਬੀਜਿਆ ਹੋਇਆ ਬੀਜ ਉਹ ਵੱਤਰ ਸਮੇਂ ਸਿਰ ਉੱਗਣ ਨਾਲ ਉਹ ਫਲੀਭੂਤ ਹੁੰਦਾ ਹੈ, ਵੱਧਦਾ ਹੈ, ਫੁੱਲਦਾ ਹੈ, ਜਦੋਂ ਸ਼ਵੱਛ ਹਵਾ ਮਿਲਦੀ ਹੈ। ਇਸ ਕਰਕੇ ਮਨ ਦਾ ਖੰਡਾ ਜਿਹੜਾ ਹੈ ਬਹੁਤ ਥਾਈਂ ਹੁੰਦਾ ਹੈ। ਸੋ ਆਓ ਸਾਰੀ ਸੰਗਤ 1-2 ਮਿੰਟ ਵਾਸਤੇ ਸਿਮਰਨ ਨਾਲ ਜੁੜੀਏ। ਉਸ ਤੋਂ ਬਾਅਦ ਗੁਰੂ ਕੀ ਵਿਚਾਰ ਆਪਾਂ ਪਾਵਨ ਸ਼ਬਦ ਦੀ ਵਿਆਖਿਆ ਕਰਨ ਦਾ ਯਤਨ ਕਰਾਂਗੇ। ਅਸੀਸ ਬਖਸ਼ੋ ਸਾਰੀ ਸੰਗਤ, ਕਰੋ ਕਿਰਪਾ ਜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।